ਕਿਸਾਨ ਆਗੂ ਸਰਵਣ ਪੰਧੇਰ ਨੇ Social Media ਤੇ ਬੋਲਦਿਆਂ ਕਿਹਾ ਕਿ ਭਗਵੰਤ ਮਾਨ ਸਰਕਾਰ ਕਿਸਾਨਾਂ ਨੂੰ ਨਹਿਰੀ ਪਾਣੀ ਵੇਚਣ ਦੀ ਯੋਜਨਾ ਬਣਾ ਰਹੀ ਹੈ, ਜਿਸ ਨਾਲ ਲੱਖਾਂ ਹੀ ਕਿਸਾਨਾਂ ਨੂੰ ਨੁਕਸਾਨ ਪਹੁੰਚੇਗਾ। ਪਹਿਲਾਂ ਹੀ ਕਿਸਾਨ ਕਰਜ਼ੇ ਦੀ ਮਾਰ ਹੇਠ ਦੱਬੇ ਪਏ ਨੇ, ਪਰ ਇਸ ਯੋਜਨਾ ਦੇ ਆਉਣ ਨਾਲ ਲੱਖਾਂ ਕਿਸਾਨਾਂ ਤੇ ਹੋਰ ਬਿੱਲਾਂ ਦਾ ਬੋਝ ਵੱਧ ਜਾਵੇਗਾ।
ਮੈਂ ਸਰਵਣ ਸਿੰਘ ਪੰਧੇਰ ਅੰਮ੍ਰਿਤਸਰ ਤੋਂ ਬੋਲਦਾ। ਕੱਲ੍ਹ ਜਿਹੜੀ ਮਹਾ ਪੰਚਾਇਤ ਵੱਡੀ ਰੈਲੀ ਜੰਡਿਆਲਾ ਗੁਰੂ ਹੋਈ, ਲੋਕਾਂ ਦਾ ਧੰਨਵਾਦ। ਅੱਜ ਅਬਦਾਲ ਪਿੰਡ, ਇਹ ਵੀ ਅੰਮ੍ਰਿਤਸਰ ਦੇ ਵਿੱਚ ਹੈਗਾ ਵਾ, ਆਪਣਾ ਕੱਥੂ ਨੰਗਲ ਨੇੜੇ, ਉੱਥੇ ਵੱਡੀ ਮਹਾ ਰੈਲੀ ਹੋ ਰਹੀ। ਸਾਰਿਆਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕਰਦੇ ਹੈਗੇ ਆ। ਸਾਡਾ ਜਿਹੜਾ ਦਿੱਲੀ ਅੰਦੋਲਨ 2 ਆ, ਇਹ ਲਗਭਗ 20 ਦਿਨਾਂ ਬਾਅਦ 1 ਸਾਲ ਪੂਰਾ ਕਰ ਜਾਣਾ ਔਰ ਗੱਲਬਾਤ ਦਾ ਸੱਦਾ, ਉਦੋਂ ਬਾਅਦ ਅਸੀਂ ਅੰਦੋਲਨ ਨੂੰ ਹੋਰ ਤੇਜ਼ ਕਰਨ ਲਈ ਜਿਹੜਾ ਵਾ ਇਹ ਮਹਾ ਪੰਚਾਇਤਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ। ਔਰ ਇਹਦੇ ਵਿੱਚ ਜਿਹੜਾ ਬਜਟ ਸੈਸ਼ਨ ਆ ਰਿਹਾ, ਜੇ ਕੇਂਦਰ ਦੀ ਸਰਕਾਰ ਬਜਟ ਸੈਸ਼ਨ ਦੇ ਵਿੱਚ MSP ਲਈ ਰਾਖਵਾਂ ਬਜਟ ਰੱਖਦੀ ਆ, ਇਹਦੋਂ ਬਾਅਦ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮਾਫੀ ਤੇ ਕੋਈ ਬਜਟ ਵਿੱਚ ਪ੍ਰਾਵਧਾਨ ਹੁੰਦਾ, ਨਰੇਗਾ ਹੈਗੀ ਆ 200 ਦਿਨ ਚੰਗੀ ਦਿਹਾੜੀ, ਉਹਦੇ 'ਚ ਕੋਈ ਰਾਖਵਾਂ ਬਜਟ ਹੁੰਦਾ ਔਰ ਫਸਲੀ ਬੀਮਾ ਯੋਜਨਾ ਵਾਸਤੇ ਸਰਕਾਰ ਕੋਈ ਬਜਟ 'ਚ ਰੱਖਦੀ ਆ, ਤਾਂ ਅਸੀਂ ਸਮਝਾਂਗੇ ਸੱਦਾ ਸਾਰਥਕ ਰੂਪ ਵਿੱਚ ਅੱਗੇ ਚੱਲੂਗਾ, ਜਿਹੜਾ ਉਹਦਾ ਕੋਈ ਆਪਾਂ ਕੋਈ ਰਿਜ਼ਲਟ ਕੱਢ ਸਕਦੇ ਹਾਂ। ਅਸੀਂ ਲਗਾਤਾਰ ਮੰਗ ਕਰਦੇ ਹਾਂ ਵੀ ਜਿਹੜੇ ਨੇਬਰਸ ਕੰਟਰੀ ਆ, ਉਹਨਾਂ ਨਾਲ ਵਪਾਰ, ਸੱਭਿਆਚਾਰ ਦਾ ਖੇਤਰ ਹੋਵੇ, ਖੇਡਾਂ ਦਾ ਖੇਤਰ ਹੋਵੇ, ਉਹਨਾਂ ਤੇ ਪਾਬੰਦੀ ਨਹੀਂ ਹੋਣੀ ਚਾਹੀਦੀ। ਉਹ ਵਿਦੇਸ਼ ਮੰਤਰਾਲੇ ਦਾ ਕੱਲ੍ਹ ਬਿਆਨ ਸੀਗਾ ਕਿ ਭਾਰਤ ਸਰਕਾਰ ਆਪਣੇ ਵੱਲੋਂ ਐਲਾਨ ਕਰੂਗੀ ਵੀ ਅਸੀਂ ਗੁਆਂਢੀ ਮੁਲਕ ਪਾਕਿਸਤਾਨ ਨਾਲ ਆਪਣਾ ਵਪਾਰ ਖੋਲ੍ਹਣ ਨੂੰ ਤਿਆਰ ਹੈ। ਇਹਦਾ ਖੇਤੀ ਸੈਕਟਰ ਨੂੰ ਵੀ ਬੜਾ ਫਾਇਦਾ ਹੋਊ। ਅਸੀਂ ਪੰਜਾਬ ਵਾਲੇ ਲਗਾਤਾਰ ਇਹ ਮੰਗ ਕਰਦੇ ਰਹਿੰਦੇ ਹੁੰਦੇ ਹਾਂ। ਸੋ ਇਸ ਕਰਕੇ ਇਹਦੋਂ ਗਾਹਾਂ ਕੱਲ੍ਹ ਵਰਲਡ ਬੈਂਕ ਦੀ ਟੀਮ ਵੀ ਅੰਮ੍ਰਿਤਸਰ ਦੇ ਵਿੱਚ ਪ੍ਰੋਜੈਕਟ ਵੇਖਣ ਆਈ ਸੀ। ਇਹ ਸਾਨੂੰ ਨਹਿਰਾਂ ਦਾ ਪਾਣੀ ਆਮ ਸ਼ਹਿਰੀਆਂ ਨੂੰ ਮੁੱਲ ਵੇਚਣਾ, ਜਿਹੜਾ ਖੇਤੀ ਸੈਕਟਰ ਵਾਸਤੇ ਨਹਿਰੀ ਪਾਣੀ ਸੀ, ਉਹ ਹੁਣ ਮੁੱਲ ਵੇਚਣ ਦਾ ਫੈਸਲਾ ਕਰ ਰਿਹਾ। ਭਗਵੰਤ ਮਾਨ ਸਰਕਾਰ ਚੁੱਪ ਚਪੀਤੇ ਇਹ ਪ੍ਰੋਜੈਕਟ ਨੂੰ ਲਾ ਰਹੀ ਹੈ, ਸਪਸ਼ਟੀਕਰਨ ਦੇਣ। ਤੋ ਇਸ ਕਰਕੇ ਸਾਡਾ ਜ਼ਮੀਨ ਹੇਠਲਾ ਪਾਣੀ ਹੇਠਾਂ ਜਾ ਰਿਹਾ। ਅਸੀਂ ਨਹਿਰੀ ਪਾਣੀ ਖੇਤਾਂ ਵਾਸਤੇ ਚਾਹੁੰਦੇ ਸੀਗੇ। ਤੋ ਇਸ ਕਰਕੇ ਡਿਵਰਸੀਫਿਕੇਸ਼ਨ ਵਾਲੀ ਖੇਤੀ ਨੇ ਵੀ ਸਾਨੂੰ ਫਾਇਦਾ ਦੇਣਾ ਹੈਗਾ। ਇਸ ਕਰਕੇ ਮੀਡੀਆ ਨੂੰ ਵੀ ਬੇਨਤੀ ਆ ਵੀ ਅੱਜ ਦੀ ਮਹਾ ਰੈਲੀ ਵਿੱਚ ਜ਼ਰੂਰ ਸਾਡਾ ਸਹਿਯੋਗ ਦਿਓ। ਧੰਨਵਾਦ।